ਹਰੀ ਕੈਮਰਾ ਨਾਮ ਹੈ ਜੀ ਤੁਹਾਡੇ ਲੋਜੇ ਬੰਦੀ ਦਾ ਐਲਾਨ ਕੀਤਾ ਗਿਆ ਅੱਜ ਪਿੰਨ ਸਖਾ ਦੇ ਵਿੱਚ ਤੇ ਕੀ ਕਹਿਣਾ ਚਾਹੋਗੇ ਇਸ ਨਾਲ ਕਿਸੇ ਹੋਰ ਤੋਂ ਜੀ ਮੈਂ ਧੰਨਵਾਦ ਕਰਦਾ ਜਿਹੜਾ ਸਮੁੱਚਾ ਜ਼ਿਲ੍ਹਾ ਬੀਕੇਯੂ ਸਿੱਧੂਪੁਰ ਦਾ ਤੇ ਕੁਝ ਫਰੋਜਪੁਰ ਜ਼ਿਲ੍ਹੇ ਦੇ ਅਗੂ ਕੁਝ ਜ਼ਿਲ੍ਹਾ ਅੰਮ੍ਰਿਤਸਰ ਦੇ ਅਗੂ ਜਿਨ੍ਹਾਂ ਨੇ ਅਸੀਂ ਇਹ ਐਲਾਨ ਬਹੁਤ ਲੰਮੀ ਸੋਚ ਵਿਚਾਰ ਤੋਂ ਬਾਅਦ ਲਿਆ ਗਿਆ ਕਿ ਅੱਜ ਕੱਲ ਮੁੱਖ ਮੰਗ ਹੈ ਨੌਜਵਾਨਾਂ ਨੂੰ ਹਰੇਕ ਖਿੱਤੇ ਦੇ ਵਿੱਚ ਅੱਗੇ ਆਉਣਾ ਜੀਦਾ ਕਰਕੇ ਅੱਜ ਅਸੀਂ 6 ਮੈਂਬਰੀ ਵਰਕ ਕਮੇਟੀ ਜਿਹੜੀ ਆ ਸੂਬੇ ਲੈਵਲ ਦੀ ਪੰਜਾਬ ਲੈਵਲ ਦੀ ਅਸੀਂ ਉਹ ਖੜੀ ਕੀਤੀ ਆ ਜਿਹਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕੀਤੀਆਂ ਜਾਣਗੀਆਂ ਤੇ ਆਪਣੀਆਂ ਹਮਖਿਆਲੀ ਜਥੇਬੰਦੀਆਂ ਜਿਹੜੀਆਂ ਨੌਜਵਾਨਾਂ ਦੀਆਂ ਪੰਥਕ ਜਥੇਬੰਦੀਆਂ ਕਿਸਾਨੀ ਮੁੱਦਿਆਂ ਵਾਲੀਆਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਉਹਨਾਂ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗਾਂ ਕਰਕੇ ਇੱਕ ਵੱਡਾ ਜਿਹੜਾ ਆ ਪਲੇਟਫਾਰਮ ਖੜਾ ਕਰਾਂਗੇ ਜੇ ਸੰਬੰਧੀ ਸਾਡੇ ਨਾਲ ਅੱਜ ਸਾਡੇ ਮੁੱਖ ਮਹਿਮਾਨ ਸੂਬਾ ਪ੍ਰਧਾਨ ਸਰਦਾਰ ਸ਼ਰਨਜੀਤ ਸਿੰਘ ਫਰੀਦਕੋਟ ਪਹੁੰਚਿਆ ਜੋ ਕਿ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਜਥੇਬੰਦੀ ਦੇ ਸੂਬਾ ਪ੍ਰਧਾਨ ਨੇ ਉਹਨਾਂ ਦੇ ਨਾਲ ਹੋਰ ਆਗੂ ਟੀਵੀ ਉਹਨਾਂ ਦੀ ਪਹੁੰਚੀ ਹੈ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਕੱਠੇ ਇੱਕ ਪਲੇਟਫਾਰਮ ਤੇ ਕੰਮ ਕਰਦੇ ਹੋਏ ਦੇਖੋਗੇ ਪ੍ਰਧਾਨ ਜੀ ਅੱਜ ਪਿੰਡ ਸਭਦਾਨ ਦੇ ਵਿੱਚ ਕੋਈ ਇਕਾਈ ਦਾ ਗਰਤ ਕੀਤਾ ਜਾ ਰਿਹਾ ਹੈ ਜੀ ਜਿਹੜੀ ਇਕਾਈ ਅਸੀਂ ਸਿੱਧੂਪੁਰ ਦੇ ਵਿੱਚ ਸਾਡੀ ਕੰਮ ਕਰਦੀ ਸੀ ਉਹਨੂੰ ਸਿੱਧੂਪੁਰ ਤੋਂ ਕੈਨਸਲ ਕਰਕੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਮਝੇਲ ਉਸ ਦੇ ਤਹਿਤ ਉਹ ਕੰਮ ਕਰੂਗੀ ਇਕਾਈ ਉਹ ਹੀ ਰਹੂਗੀ ਜੀ ਪਰ ਜਥੇਬੰਦੀ ਸਿੱਧੂ ਦਾ ਝੰਡਾ ਨਹੀਂ ਹੋਊਗਾ ਜੀ ਅਸੀਂ ਇਹ ਅਪੀਲ ਕਰਾਂਗੇ ਕਿ ਜਿੱਥੇ ਤੁਸੀਂ ਸਹੀ ਲੱਗਦਾ ਹੈ ਜਿਹੜੀ ਜਥੇਬੰਦੀ ਸਹੀ ਸਟੈਂਡ ਲੈਂਦੀ ਹੈ ਸਹੀ ਫੈਸਲੇ ਲੈਂਦੀ ਹੈ ਉਹਦੇ ਨਾਲ ਜੁੜੋ ਜਿਹੜਾ ਅੱਜ ਪ੍ਰਚਾਰ ਕਈ ਝੂਠਾ ਵੀ ਬੜਾ ਕੀਤਾ ਜਾਂਦਾ ਤੁਸੀਂ ਰਿਐਲਿਟੀ ਵੇਖੋ ਸੱਚੀ ਗੱਲ ਕੌਣ ਕਰਦਾ ਹੈ ਕਿਸਾਨਾਂ ਦੀ ਗੱਲ ਕੌਣ ਕਰਦਾ ਹੈ ਮਜ਼ਦੂਰਾਂ ਦੀ ਗੱਲ ਕੌਣ ਕਰਦਾ ਹੈ ਸਚਾਈ ਤੇ ਗੱਲ ਤੇ ਖੜਨ ਦੀ ਜ਼ੁਰਤ ਕੌਣ ਕਰਦਾ ਹੈ ਚਲਿਏ ਇਹ ਵੇਖੋ ਇਹ ਪ੍ਰੇਲ ਕਰਾਂਗੇ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਧੰਨਵਾਦ ਹੈ ਬਾਈ ਸਤਨਾਮ ਸਿੰਘ ਹੋਰਾਂ ਦਾ ਜਿਨ੍ਹਾਂ ਨੇ ਸਾਨੂੰ ਵੀ ਇਸ ਕਾਵਲ ਸਮਝਿਆ ਕਿ ਅਸੀਂ ਇਹਨਾਂ ਦੀ ਜਥੇਬੰਦੀ ਦੇ ਨਾਲ ਜਿਹੜਾ ਗਠਨ ਕਰਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹ ਵੱਡੇ ਫੈਸਲੇ ਲਏ ਜਾਣਗੇ ਸੋ ਮਸਲਾ ਉਹੀ ਆ ਜਾਂਦਾ ਕਿ ਨੌਜਵਾਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਮੈਨੂੰ ਪਤਾ ਸਾਰਿਆਂ ਨੂੰ ਪਤਾ ਹੈ ਕਿ ਤੁਹਾਡੇ ਕੋਲੇ ਕੋਈ ਪਲੇਟਫਾਰਮ ਹੈ ਨਹੀਂ ਤੇ ਹਰ ਕੋਈ ਨੌਜਵਾਨ ਜਿਹੜਾ ਪਲੇਟਫਾਰਮ ਦੀ ਝਾਕ ਦੇ ਵਿੱਚ ਹੁੰਦਾ ਤੇ ਜਿੰਨੀਆਂ ਵੱਡੀਆਂ ਜੱਥੇਬੰਦੀਆਂ ਕੋਈ ਵੀ ਨੌਜਵਾਨਾਂ ਨੂੰ ਮੇਨ ਰੱਖ ਕੇ ਰਾਜੀ ਨਹੀਂ ਕਿਉਂਕਿ ਉਹਨਾਂ ਨੂੰ ਆਏ ਹੁੰਦਾ ਕਿ ਮਾਹੌਲ ਖਰਾਬ ਕਰਨਗੇ ਹੁੱਲੜਬਾਜੀ ਕਰਨਗੇ ਪਰ ਸਭ ਤੋਂ ਵੱਧ ਜਿਹੜਾ ਧਿਆਨ ਦੇ ਨਾਲ ਸ਼ਾਂਤਮਈ ਤਰੀਕੇ ਦੇ ਨਾਲ ਪਿਛਲੇ ਜਿਹੜਾ ਦਿੱਲੀ ਵਿਖੇ ਧਰਨਾ ਲਾਇਆ ਸੀ ਉਦੋਂ ਵੀ ਨੌਜਵਾਨਾਂ ਨੇ ਜਿਹੜਾ ਇਹ ਕਹਿ ਸੀ ਕਿ ਅਸੀਂ ਬਜ਼ੁਰਗਾਂ ਦਾ ਸਾਥ ਦੇਵਾਂਗੇ ਹਾਰਾ ਕੇ ਉਹਨਾਂ ਨੇ ਸਾਥ ਨਹੀਂ ਦਿੱਤਾ ਜਿਵੇਂ ਦੀਪ ਸਿੱਧੂ ਦਾ ਸਾਥ ਨਹੀਂ ਦਿੱਤਾ ਗਿਆ ਜਿਵੇਂ ਲਕੇ ਸਿਧਾਨੇ ਦਾ ਸਾਥ ਨਹੀਂ ਦਿੱਤਾ ਗਿਆ ਪਰ ਹੁਣ ਜਿਹੜਾ ਟਾਈਮ ਇਹ ਆ ਗਿਆ ਕਿ ਇੱਕ ਬਹੁਤ ਵੱਡਾ ਸਵਾਲ ਉੱਠਦਾ ਬਹੁਤ ਲੋਕ ਕਹਿੰਦੇ ਕਿ ਯਾਰ ਇੱਕ ਹੋਰ ਬਣ ਗਈ ਇੱਕ ਹੋਰ ਬਣ ਗਈ ਜਥੇਬੰਦੀ ਇੱਕ ਹੋਰ ਬਣ ਗਈ ਮਾਯਾ ਨਾਲ 10 ਹੋਰ ਬਣ ਦੇਖੋ ਪਹਿਲਾਂ ਸਰਕਾਰ ਜਿਹੜੀ ਹੁੰਦੀ ਸੀ ਉਹ ਕਹਿੰਦੀ ਸੀ ਦੋ ਜਥੇ ਬਣ ਗਿਆ ਦੋਹਾਂ ਜਥੇਬੰਦੀਆਂ ਨੂੰ ਫੋਨ ਮਾਰੋ ਕੰਮ ਖਤਮ ਹੁਣ ਇਹਨਾਂ ਨੂੰ ਪਤਾ ਹੈ ਵੀ 15 ਜਥੇਬੰਦੀਆਂ 15 ਜਥੇਬੰਦੀਆਂ ਦੇ ਪ੍ਰਧਾਨ ਬੈਠਣਗੇ ਫਿਰ ਫੈਸਲਾ ਹੋਊਗਾ ਨਹੀਂ ਨਹੀਂ ਹੋਊਗਾ ਵਿਕੰਨ ਦੇ ਚਾਂਸ ਬਿਲਕੁਲ ਨੋ ਦੇ ਬਰਾਬਰ ਹੈ ਜਿੰਨੀਆਂ ਜਥੇਬੰਦੀਆਂ ਵੱਧ ਹੋ ਗਈਆਂ ਵੱਤ ਸਹੀ ਆ ਪਰ ਸਾਰੀਆਂ ਜਿੰਨੀਆਂ ਜਥੇਬੰਦੀਆਂ ਹੁਣ ਇਕੱਠੀਆਂ ਜਿੰਨੀਆਂ ਬਾਅਦ ਚ ਜਥੇਬੰਦੀਆਂ ਬਣੀਆਂ ਸਾਰੀਆਂ ਇਕੱਠੀਆਂ ਹੁਣ ਨੌਜਵਾਨਾਂ ਦੀਆਂ ਕੌਮ ਦੀ ਗੱਲ ਵੀ ਹੋਵੇ ਪੰਥ ਦੀ ਗੱਲ ਵੀ ਹੋਵੇ ਸਭ ਤੋਂ ਵਧੀਆ ਗੱਲ ਮੈਂ ਇਹਨਾਂ ਨੂੰ ਇਹ ਗੱਲ ਪਹਿਲਾਂ ਕਹੀ ਸੀਗੀ ਕਿ ਜੇ ਪੰਥ ਦੀ ਗੱਲ ਹੋਊਗੀ ਕੌਮ ਦੀ ਗੱਲ ਹੋਊਗੀ ਦੀਪ ਸਿੱਧੂ ਦੀ ਗੱਲ ਹੋਊਗੀ ਕਿਸਾਨੀ ਦੀ ਗੱਲ ਹੋਊਗੀ ਮਜ਼ਦੂਰਾਂ ਦੀ ਵੀ ਗੱਲ ਹੋਊਗੀ ਕਿਉਂਕਿ ਮਜ਼ਦੂਰਾਂ ਦਾ ਬਹੁਤ ਜ਼ਿਆਦਾ ਰੋਸਾ ਇਹਨਾਂ ਜਥੇਬੰਦੀਆਂ ਦੇ ਨਾਲ ਵੱਡਿਆਂ ਦੇ ਨਾਲ ਕਿ ਮਜ਼ਦੂਰਾਂ ਦੀ ਤਾਂ ਗੱਲ ਹੀ ਨਹੀਂ ਕਰਦਾ ਕੋਈ ਸੋ ਮਜ਼ਦੂਰਾਂ ਨੂੰ ਵੀ ਬੇਨਤੀ ਆ ਕਿ ਅਸੀਂ ਤੁਹਾਡੀ ਗੱਲ ਕਰਾਂਗੇ ਪਹਿਲਾਂ ਵੀ ਕਰਦੇ ਸੀ ਮਜ਼ਦੂਰਾਂ ਦੀ ਗੱਲ ਵੀ ਹੋਊਗੀ ਕਿਸਾਨੀ ਦੀ ਵੀ ਹੋਊਗੀ ਆਉਣ ਵਾਲੇ ਸਮੇਂ ਦੇ ਵਿੱਚ ਹਰ ਕਿਰਤ ਦੀ ਗੱਲ ਹੋਊਗੀ ਹਰ ਧਰਮ ਦੀ ਗੱਲ ਹੋਊਗੀ ਦੇਖੋ ਸਾਡੇ ਦਾ ਮੁਸਲਮਾਨ ਵੀ ਅੱਜ ਆਏ ਆ ਮੁਸਲਮਾਨ ਜਥੇਬੰਦੀਆਂ ਵੀ ਸਾਡੇ ਨਾਲ ਆਉਣੀਆਂ ਆ ਜੇ ਆਪਾਂ ਕਹਿ ਲਈਏ ਕ੍ਰਾਂਤੀਕਾਰੀ ਯੂਨੀਅਨ ਆ ਫਰੀਦਕੋਟ ਦੀ ਨਵੀਂ ਬਣ ਰਹੀ ਆ ਉਹ ਵੀ ਸਾਡੇ ਨਾਲ ਆ ਹੋਰ ਜਿੰਨੀਆਂ ਜਥੇਬੰਦੀਆਂ ਸਾਡੇ ਨਾਲ ਆ ਸੌਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਕਿਸਾਨਾਂ ਨੂੰ ਇਹ ਹੀ ਬੇਨਤੀ ਕਰਦੇ ਆ ਕਿ ਚੱਲਾਂਗੇ ਥੋੜੀ ਵੀ ਰੱਖਿਆ ਕਰਾਂਗੇ ਅਸੀਂ ਕਿਸੇ ਨੂੰ ਇਹ ਵੀ ਨਹੀਂ ਹੈਗਾ ਕਿ ਅਸੀਂ ਕਿਸੇ ਨੂੰ ਨੁਕਸਾਨ ਪਹੁੰਚਾ ਦੇਾਂਗੇ ਕਿ ਕਿਸੇ ਦਾ ਨੁਕਸਾਨ ਹੋ ਜੇ ਨਾ ਅਸੀਂ ਕਿਸੇ ਦਾ ਨੁਕਸਾਨ ਕਰਨ ਦੇਣਾ ਤੇ ਨਾ ਅਸੀਂ ਹੋਣ ਦੇਣਾ ਜੋ ਜੋ ਪਿੰਡ ਸਭਰਾ ਦੇ ਵਿੱਚ ਪਹੁੰਚੇ ਜੋ ਕਿਨਾਂ ਕੋ ਸਦਾ ਸਵਾਗਤ ਕੀਤਾ ਜਾ ਦੇਖੋ ਬਹੁਤ ਵਧੀਆ ਸਵਾਗਤ ਹੋਇਆ ਅਸੀਂ ਸਾਨੂੰ ਇਹ ਨਹੀਂ ਹੁੰਦਾ ਕਿ ਸਵਾਗਤ ਹੋਵੇ ਸਾਨੂੰ ਇਹ ਵੀ ਨਹੀਂ ਹੁੰਦਾ ਕਿ ਇਕੱਠ ਕਿੰਨਾ ਕੁ ਹੋਇਆ ਸਾਨੂੰ ਇਹ ਹੁੰਦਾ ਕਿ ਯਾਰ ਬੰਦੇ ਖੜਨ ਵਾਲੇ ਆ ਭਾਵੇਂ ਬੰਦੇ 10 ਹੋਣ ਪਰ ਖੜਨ ਵਾਲੇ ਹੋਣ ਜਿਹੜੇ ਖੜਨ ਵਾਲੇ ਆ ਉਹ ਹੀ ਚੱਲਣਗੇ ਜਿਹੜੇ ਦੂਜੇ ਆ ਉਹ ਕਦੇ ਨਹੀਂ ਚੱਲਦੇ। ਬਾਕੀ ਅਪੀਲ ਕਰੋਗੇ ਨੌਜਵਾਨਾਂ ਦੇਖੋ ਨੌਜਵਾਨਾਂ ਨੂੰ ਇਹੀ ਅਪੀਲ ਆ ਕਿ ਸਾਰੇ ਦੀਪ ਸਿੱਧੂ ਨੂੰ ਮੰਨਦੇ ਆ ਦੀਪ ਸਿੱਧੂ ਦੇ ਜਿੰਨੇ ਵੀ ਸਮਰਥਕ ਆ ਉਹ ਸਾਰੇ ਨੌਜਵਾਨ ਨੌਜਵਾਨਾਂ ਦੀਆਂ ਜਥੇਬੰਦੀਆਂ ਦੇ ਨਾਲ ਚੜ੍ਹਨਾ ਸੀ ਨਹੀਂ ਕਹਿੰਦੇ ਕਿ ਸਾਡੇ ਨਾਲ ਜੁੜੋ ਜੇ ਤੁਹਾਨੂੰ ਚੰਗਾ ਲੱਗਦਾ ਸਾਡੇ ਨਾਲ ਜੁੜਜੋ ਜੇ ਨਹੀਂ ਲੱਗਦਾ ਹੋਰ ਕਿਸੇ ਜਥੇਬੰਦੀ ਨਾਲ ਜੁੜ ਜੋ ਪਰ ਜੁੜੋ ਉਸ ਜਥੇਬੰਦੀ ਨਾਲ ਜਿਹੜੀ ਤੁਹਾਡੇ ਜਿਹੜਾ ਤੁਹਾਡੀ ਕਦਰ ਕਰੇ ਇਹ ਨਹੀਂ ਵੀ ਜਿਹੜਾ ਤੁਸੀਂ ਗੱਲ ਕਰੋ ਤੇ ਮੜ ਕੇ ਤੁਹਾਨੂੰ ਕਹਿ ਦੇਣਗੇ ਆਏ ਪਾਸੇ ਕਰ ਦੋ ਇਹਨਾਂ ਨੌਜਵਾਨਾਂ ਨੂੰ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਨੌਜਵਾਨ ਜਿਹੜਾ ਬੋਲਦਾ ਨਾ ਉਹਨੂੰ ਜਿਹੜੇ ਫਸਦੇ ਆ ਨੌਜਵਾਨ ਜਿਹੜੇ ਜੇਲ੍ਹਾਂ ਦੇ ਵਿੱਚ ਸਿੱਟੇ ਜਾਂਦੇ ਆ ਨੌਜਵਾਨ ਜਿਨ੍ਹਾਂ ਦੇ ਪਰਚੇ ਹੁੰਦੇ ਆ ਨੌਜਵਾਨਾਂ ਤੇ ਉਹਨਾਂ ਤੇ ਸਭ ਤੋਂ ਵੱਡਾ ਹੱਥ ਵੱਡੀ ਜਥੇਬੰਦੀ